ਅੱਠ ਸਾਲ ਪਹਿਲੇ ਰੀੜ੍ਹ ਦੀ ਹੱਡੀ ਟੁੱਟਣ ਦੇ ਬਾਵਜੂਦ ਨੌਜਵਾਨ ਦੇ ਹੌਸਲੇ ਬੁਲੰਦ, ਵੀਲਚੇਅਰ ਤੇ ਜ਼ੋਮੈਟੋ ਦੀ ਡਿਲੀਵਰੀ ਦਾ ਕਰਦਾ ਹੈ ਕੰਮ, ਬਾਕੀਆਂ ਲਈ ਬਣਿਆ ਮਿਸਾਲ। ਅੱਜ ਕੱਲ੍ਹ ਜਿੱਥੇ ਪੜ੍ਹੇ ਲਿਖੇ ਨੌਜਵਾਨ ਛੋਟਾ ਕੰਮ ਕਰਨ 'ਚ ਸ਼ਰਮਿੰਦਗੀ ਮਹਿਸੂਸ ਕਰਦੇ ਨੇ, ਉੱਥੇ ਹੀ ਪਠਾਨਕੋਟ ਦਾ ਇੱਕ ਨੌਜਵਾਨ ਇਹਨਾਂ ਦਿਨਾਂ ਸਾਰਿਆਂ ਦੇ ਲਈ ਮਿਸਾਲ ਬਣਿਆ ਹੋਇਆ ਹੈ, ਜਿਸ ਦੀ ਵਜ੍ਹਾ ਹੈ ਕਿ ਉਹ ਵੀਲਚੇਅਰ ਉੱਤੇ ਬੈਠ ਕੇ ਆਪਣੇ ਕੰਮ ਨੂੰ ਬਖੂਬੀ ਅੰਜਾਮ ਦੇ ਰਿਹਾ ਹੈ ਅਤੇ ਇਹਨਾਂ ਦਿਨਾਂ ਸ਼ਹਿਰ ਦਾ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਇਸ ਸੰਬੰਧੀ ਜਦ ਇਸ ਨੌਜਵਾਨ ਨਾਲ ਗੱਲ ਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਅੱਠ ਸਾਲ ਪਹਿਲੇ ਇੱਕ ਹਾਦਸੇ 'ਚ ਉਸਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਜਿਸ ਦੇ ਬਾਵਜੂਦ ਉਹ ਘਰ ਹੀ ਬੈਠਿਆ ਹੋਇਆ ਸੀ ਅਤੇ ਕੁਝ ਕਰਨ ਦਾ ਜਜ਼ਬਾ ਉਸ ਦੇ ਅੰਦਰ ਸੀ, ਪਰ ਉਹ ਕੁਝ ਕਰ ਨਹੀਂ ਪਾ ਰਿਹਾ ਸੀ ਅਤੇ ਇਸੀ ਦੌਰਾਨ ਉਸ ਦਾ ਰਾਬਤਾ ਚੇਨਈ ਦੀ ਇੱਕ ਸੰਸਥਾ ਦੇ ਨਾਲ ਹੋਇਆ, ਜਿਨ੍ਹਾਂ ਵੱਲੋਂ ਉਸ ਨੂੰ ਵੀਲਚੇਅਰ ਦਿੱਤੀ ਗਈ ਅਤੇ ਜ਼ੋਮੈਟੋ 'ਚ ਡਿਲੀਵਰੀ ਦਾ ਕੰਮ ਦਵਾਇਆ ਗਿਆ ਅਤੇ ਹੁਣ ਇਸ ਕੰਮ ਰਾਹੀਂ ਆਪਣਾ ਅਤੇ ਆਪਣੀ ਮਾਤਾ ਦਾ ਗੁਜ਼ਾਰਾ ਕਰ ਰਿਹਾ ਹੈ। ਇਸ ਮੌਕੇ ਉਹਨਾਂ ਨਸ਼ੇ ਦੇ ਛੇਵੇਂ ਦਰਿਆ 'ਚ ਫਸੇ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਨਸ਼ੇ ਨੂੰ ਤਿਆਗੋ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ।
ਭਾਈ ਆਪਣਾ?
ਮੇਰਾ ਨਾਮ ਭਾਜੀ ਮਨਦੀਪ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਇੱਥੋਂ ਧੀਰੇ ਲਾਡੋ ਚੱਕ ਤੋਂ।
ਭਾਈ, ਇਹ ਜਿਹੜੀ ਤੁਸੀਂ ਚੇਅਰ ਤੇ ਹੋ ਰਹੇ ਹੋ, ਕੀ ਕਾਰੋਬਾਰ ਕਰਦੇ ਹੋ ਉਹਦੇ ਨਾਲ ਤੁਸੀਂ ਇਹਦੇ ਇਸ ਜਰੀਏ?
ਭਾਜੀ, ਮੈਂ ਜ਼ੋਮੈਟੋ ਦਾ ਕੰਮ ਕਰਦਾ ਤੇ ਮੈਨੂੰ ਅ, ਚੇਨਈ ਦੀ ਇੱਕ ਫਾਊਂਡੇਸ਼ਨ ਹੈਗੀ ਐਚ ਟੀ ਪਾਰਕ, ਉਹਨਾਂ ਨੇ ਸਾਨੂੰ ਹੈਲਪ ਕੀਤੀ। ਉਹਨਾਂ ਨੇ ਆ ਵੀਲਚੇਅਰ ਦਿੱਤੀ ਹੈ ਜਿਹੜੀ ਸਕੂਟੀ ਦਾ ਵੀ ਕੰਮ ਕਰਦੀ ਹੈ ਤੇ ਉਹਨਾਂ ਨੇ ਨਾਲ ਹੀ ਕੰਮ ਦਿੱਤਾ ਸਾਨੂੰ ਤੇ ਕੰਮ ਕਰੀਦਾ ਆਪਣਾ।
ਪਰਿਵਾਰ ਚ ਹੋਰ ਕੌਣ ਆ ਤੁਹਾਡੀ?
ਪਰਿਵਾਰ 'ਚ ਮੈਂ ਤੇ ਮੇਰੇ ਮੰਮੀ ਹੈ ਬਸ।
ਤੇ ਅ, ਕਿੱਦਾਂ ਤੁਹਾਡਾ ਇਹ ਘਟਨਾ ਕਿੱਦਾਂ ਵਾਪਰੀ, ਘਟਨਾ ਕੀ ਹੋਇਆ ਸੀ?
ਇਹੀ ਭਾਈ, ਮੇਰਾ ਐਕਸੀਡੈਂਟ ਹੋਇਆ ਸੀ ਕੰਮ ਤੇ। ਮੈਂ ਟਫਨ ਗਲਾਸ ਸ਼ੀਸ਼ੇ ਦਾ ਕੰਮ ਕਰਦਾ ਸੀ, ਉਹ ਪੂਰਾ ਕਰੇਟ ਮੇਰੇ ਉੱਤੇ ਪਲਟਿਆ, ਉਹਦੇ ਕਰਕੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਉਹਦੇ ਕਰਕੇ ਲੱਕ ਤੋਂ ਥੱਲੇ ਤੇ ਚੂਲੇ ਤੋਂ ਥੱਲੇ ਤੋਂ ਕੋਈ ਪਤਾ ਨਹੀਂ ਲੱਗਦਾ।
ਕਿੰਨੇ ਚਿਰ ਪਹਿਲਾਂ ਹਾਦਸਾ ਹੋਇਆ?
ਇਹੀ ਅੱਠ ਸਾਲ ਪਹਿਲਾਂ ਮੇਰੇ ਨਾਲ ਹਾਦਸਾ ਹੋਇਆ ਸੀ।
ਜਿਹੜਾ ਹੁਣ ਤੁਸੀਂ ਕੰਮ ਕਰ ਰਹੇ ਹੋ, ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਤੇ
ਵਧੀਆ ਭਾਈ, ਵਧੀਆ ਲੱਗਦਾ। ਜਾਂਦੇ ਜਾਂਦੇ ਲੋਕੀ ਸਲਾਮ ਕਰਦੇ ਆ ਕਿ ਐਪਰੀਸ਼ੀਏਟ ਕਰਦੇ ਆ ਕਿ ਵਧੀਆ ਕੰਮ ਕਰਦੇ ਹੋ ਤੁਸੀਂ।
ਕਿਸ ਤਰ੍ਹਾਂ ਕਾਰੋਬਾਰ ਫਿਰ ਆਪਣਾ ਤੁਸੀਂ ਸ਼ੁਰੂ ਕੀਤਾ ਹੈ?
ਕਾਰੋਬਾਰ ਭਾਜੀ ਆਹੀ ਚਾਰ ਕੁ ਮਹੀਨੇ ਹੋਇਆ ਮੈਨੂੰ ਇਹ ਮਿਲੀ ਨੂੰ ਤੇ ਉਹਨਾਂ ਨੇ ਹੀ ਇਹ ਕੰਮ ਦਿੱਤਾ ਸੀ ਕਿ ਨਾਲੇ ਕੰਮ ਕਰੋ ਆਪਣਾ ਤੇ ਨਾਲੇ ਆਪਣੀ ਡੇਲੀ ਦੀ
ਜਿੱਦਾਂ ਆਰਡਰ ਦੇਣ ਜਾਂਦੇ ਹੋ ਕਿਤੇ ਕੋਠੇ ਤੇ ਜਾਂ ਦੁਕਾਨ ਤੇ ਹੋਏ ਤੇ ਕਿਤੇ ਲੋਕੀ ਤੁਹਾਨੂੰ ਕਰਦੇ ਨੇ ਸਹਿਯੋਗ?
ਨਹੀਂ ਭਾਈ, ਅਹ ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ ਆਂਦੀ ਵੈਸੇ ਤੇ ਫੋਨ ਕਰ ਦਈਦਾ ਵਾ, ਕਸਟਮਰ ਵੀ ਆ ਕੇ ਲੈ ਜਾਂਦਾ ਵਾ, ਰੈਸਟੋਰੈਂਟ ਵਾਲੇ ਵੀ ਆ ਕੇ ਫੜਾ ਜਾਂਦੇ ਆ। ਅਸੀਂ ਸਿਰਫ ਡਿਲੀਵਰ ਕਰਨ ਜਾਣਾ ਹੁੰਦਾ।
ਆਮ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਦੇ ਹੱਥ ਪੈਰ ਸਲਾਮਤ ਨੇ ਔਰ ਨਸ਼ੇ ਦੇ ਵਿੱਚ ਪਏ ਨੇ?
ਭਾਈ, ਜਿਹੜੇ ਨਸ਼ਿਆਂ 'ਚ ਤੇ ਉਹਨਾਂ ਨੂੰ ਕਹਿਣਾ ਚਾਹੁੰਦਾ ਇੱਕੋ ਹੀ ਗੱਲ ਕਿ ਕੰਮਕਾਰ ਕਰੋ, ਆਪਣਾ ਘਰ-ਬਾਰ ਦੇਖੋ, ਇਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈਗਾ।
ਹਾਦਸਾ ਹੋਣ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਕੀਤਾ ਜਾਂਦਾ ਰਿਹਾ?
ਗੁਜ਼ਾਰਾ ਭਾਈ ਇਸ ਤਰ੍ਹਾਂ ਹੀ, ਮੰਮੀ ਸਿਲਾਈ ਦਾ ਕੰਮ ਕਰਦੇ ਰਹੇ ਸੀ ਥੋੜਾ ਬਹੁਤਾ ਤੇ ਫਿਰ ਉਹ ਕਰਦੇ ਸੀ। ਮੈਂ ਤਾਂ ਤੁਹਾਨੂੰ ਪਤਾ ਬੈੱਡ ਤੇ ਬੈੱਡ ਬੈੱਡ ਰਿਡਨ ਹੋਣ ਨਾਲ ਕੋਈ ਕੰਮ ਤੇ ਕਰ ਨਹੀਂ ਸਕਦਾ ਸੀ।